ਮੰਮੀ, ਆਪਾਂ ਜਾਣਾ ਵਾ ਨਾ ਸ਼ਾਮੀ ਕੱਪੜੇ ਲੈਣ, ਤੁਸੀਂ ਕਹਿਣ ਦੇ ਹੋ, ਮੇਰੇ ਕੱਪੜੇ ਸੀਪ ਵੀ ਜਾਣਗੇ ਕਿ ਨਹੀਂ?
ਰੋਜ਼ ਨਾ ਜਾਨ ਖਾਇਆ ਕਰੋ ਤੋੜ ਤੋੜ ਕੇ। ਸਾਨੂੰ ਵੀ ਫਿਕਰ ਆ ਤੁਹਾਡੀ ਕਿ ਤੁਹਾਨੂੰ ਪਾ ਕੇ ਹੀ ਖੜਾਂਗੇ ਨਾ। ਗਿਆ ਪੈਸੇ ਲੈਣ ਪਿਓ ਤੇਰਾ, ਆਉਂਦਾ ਤੇ ਫਿਰ ਵੇਖ ਲੈਨੇ ਜੇ ਲਿਆਊਗਾ ਤੇ। ਜਾ ਜਾ ਕੇ ਤੇ ਕੋਈ ਕੰਮ ਧੰਦਾ ਵੇਖ ਲਿਆ ਕਰੋ। ਕੰਮ ਦਾ ਤੁਹਾਨੂੰ ਕੋਈ ਹੈਗਾ ਨਹੀਂ ਤੇ ਕੱਪੜਿਆਂ ਦੀ ਪਈ ਆ। ਵਿਆਹ ਕਿੱਥੋਂ ਆ ਜਾ ਆ ਗਏ ਜੇ?
ਕਾਹਦੇ ਆ ਗਏ ਤੇ ਕਾਹਦੇ ਨਹੀਂ ਆ ਗਏ ਯਾਰ।
ਹੁਣ ਕੀ ਹੋ ਗਿਆ? ਮੇਰੀ ਤੇ ਨਿਆਣੇ ਖਾਣ ਡਏ ਆ ਜਾਨ ਤੋੜ ਤੋੜ ਕੇ।
ਕੀ ਦੱਸਾਂ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਇਹ ਰੱਬ ਵੀ ਨਾ ਅਮੀਰਾਂ ਵਾਸਤੇ ਹੀ ਆ, ਗਰੀਬਾਂ ਦੀ ਰੱਬ ਵੀ ਬਾਂਹ ਨਹੀਂ ਫੜਦਾ।
ਮਿਲੇ ਨਹੀਂ ਪੈਸੇ ਤੁਹਾਨੂੰ?
ਬਸ ਪਰਸੋਂ ਲੈ ਜਿਓ, ਪਰਸੋਂ ਲੈ ਜਿਓ ਇਹਨਾਂ ਦੀ।
ਦੱਸ।
ਪਤਾ ਨਹੀਂ ਇਹਨਾਂ ਦੀ ਪਰਸੋਂ ਕਦੋਂ ਆਉਣੀ ਹੈ।
ਮੈਂ ਨਹੀਂ ਆ ਵੀ ਅਮੀਰਾਂ ਦੇ ਵਿਆਹ, ਉਹਨਾਂ ਦੇ ਨਾਲੇ ਇੰਜੋਇਮੈਂਟ ਤੇ ਗਰੀਬਾਂ ਦਾ ਭਾਦਾ ਤਾ। ਰਿਸ਼ਤੇਦਾਰ ਜਿਹੜਾ ਕੋਈ ਅਮੀਰ ਹੁੰਦਾ ਤੇ ਵਿੱਚ ਇੱਕ ਗਰੀਬ ਹੁੰਦਾ ਨਾ ਭਈ, ਉਹਨੂੰ ਨਹੀਂ ਉਹ ਪੁੱਛਦੇ, ਭਾਵੇਂ ਆ ਪੰਜਾਹ ਪੰਜਾਹ ਹਜ਼ਾਰ ਦੇ ਬਣਾਈ ਜਾਣ। ਤੇ ਨਿਆਣੇ ਮੇਰੇ ਖਾਣ ਡਏ ਜਾਨ ਤੋੜ ਤੋੜ ਕੇ, ਜੇ ਨਾ ਜਾਈਏ ਤਾਂ ਵੀ ਨਹੀਂ ਸਰਦਾ। ਤੇ ਨਿਆਣਿਆਂ ਦੇ ਹੁਣ ਅਗਲੇ ਮੂੰਹ ਆ ਉਹਦੇ, ਜਿਹੜੇ ਇੱਕ ਦੂਜੇ ਨਾਲ ਵੇਂਦੇ ਆ ਸਹੇਲੀਆਂ ਨਾਲ ਪਾਏ ਤੇ ਆਂਦੇ ਉਹੋ ਜਿਹੇ ਹੀ ਚਾਹੀਦੇ। ਤੇ ਕੰਮ ਕਰਕੇ ਵੀ ਪੈਸੇ ਨਹੀਂ ਮਿਲਣੇ ਤੇ ਕੀ ਕਰੀਏ ਦੱਸ ਹੁਣ।
ਰਮ ਰਮਨ, ਚਾਹੇ ਤੇ ਰੱਬ ਸਾਰੇ ਰਿਸ਼ਤੇਦਾਰ ਇੱਕੋ ਜਿਹੇ ਬਣਾਵੇ, ਚਾਹੇ ਇੱਕ ਨੂੰ ਅਮੀਰ ਤੇ ਦੂਜੇ ਨੂੰ ਗਰੀਬ ਨਾ ਰੱਖੇ। ਗਰੀਬ ਬੰਦਾ ਕਾਹਦਾ ਜ਼ਿੰਦਗੀ ਆ। ਵੇਖ, ਜਾਵਾਂਗਾ ਆਪਾਂ ਵੀ ਉੱਥੇ, ਉਹਨਾਂ ਇੰਜੋਏ ਕਰਨਾ ਵਾ। ਆਪਾਂ ਆਪਣੇ ਨੱਕ ਰੱਖਣ ਦਾ ਕਰਕੇ ਆਪਾਂ ਨੂੰ ਲੱਗਦਾ ਵਿਆਜੀ ਪੈਸੇ ਫੜਨੇ ਪੈਣੇ, ਵਿਆਜੀ ਪੈਸੇ ਫੜਨੇ ਪੈਣੇ ਆ। ਹੁਣ ਬੱਚਿਆਂ ਨੂੰ ਥੋੜ੍ਹੀ ਗੱਲ ਦਾ ਪਤਾ ਵਾ, ਜਿੱਦਾਂ ਦੂਜਿਆਂ ਦੇ ਬੱਚਿਆਂ ਨੇ ਕੱਪੜੇ ਪਾਏ, ਬੂਟ ਪਾਏ ਆ, ਆਪਣੇ ਵੀ ਤਾਂ ਇਹੋ ਸੋਚਦੇ ਆ ਵੀ ਅਸੀਂ ਵੀ ਉੱਦਾਂ ਦੇ ਪਾਈਏ, ਅਸੀਂ ਵੀ ਸ- ਵਧੀਆ ਵਧੀਆ ਕੱਪੜੇ ਪਾਈਏ, ਕੋਈ ਲਹਿੰਗਾ ਪਾਈਏ ਕੋਈ।
ਹੋਰ ਕੀ ਆ।
ਫਿਰ ਆਪਾਂ ਨੂੰ ਸ਼ਗਨ ਵੀ ਜੇ ਕੋਈ ਇਕਵੰਜਾ ਸੌ ਸ਼ਗਨ ਦੇ ਦਿੰਦੇ ਆ ਵਾ, ਆਪਣੇ ਕੋਲ ਨਹੀਂ ਆਵਾਜ਼ ਨਹੀਂ ਹੈਗੀ। ਪਰ
ਥੋੜੇ ਦੇਵਾਂਗੇ ਤਾਂ ਵੀ ਕਹਿਣਾ ਵਾ ਵੀ ਲੈ ਇਹਨਾਂ ਨੂੰ ਤਾਂ ਕੋਈ ਸੱਦਣ ਦਾ ਫਾਇਦਾ ਹੀ ਨਹੀਂ, ਇਹ ਤੇ ਬੁਰੇ ਲੱਗਦੇ ਆ ਭਈ, ਨਾ ਇਹਨਾਂ ਕੱਪੜਾ ਚੱਜ ਦਾ ਪਾਇਆ, ਨਾ ਇਹਨਾਂ ਨੂੰ ਕੋਈ ਬਹਿਣ ਦੀ ਅਕਲ। ਭਾਵੇਂ ਆਪਾਂ ਚੱਜ ਨਾਲ ਹੀ ਬਹੀਏ ਨਾ ਜੀ, ਤਾਂ ਵੀ ਜਿਹਦੇ ਕੋਲ ਚਾਰ ਹੁੰਦੇ ਉਹ ਕਹਿੰਦਾ ਵੀ ਇਹਨੂੰ ਨਹੀਂ ਅਕਲ, ਸਾਰਾ ਕੁਝ ਮੈਂ ਹੀ ਜਾਣਦਾ। ਉਹ ਇਹ ਨਹੀਂ ਸੋਚਦਾ ਵੀ ਜਿੰਨੇ ਧੱਕੇ ਖਾ ਕੇ ਇਹਨੇ ਤਜਰਬੇ ਲੈ ਲਏ ਆ, ਅਸੀਂ ਘੁੰਮ ਕੇ ਇੰਜੋਏ ਕਰਕੇ ਵੀ ਨਹੀਂ ਉਹਨੇ ਲਏ।
ਵੇਖ ਲਾ, ਸਮੇਂ ਪੁਰਾਣੇ ਮੇਰੇ ਹਿਸਾਬ ਨਾਲ ਬਿਲਕੁਲ ਸਹੀ ਸੀ। ਸਿਆਣੇ ਅੱਜ ਵੀ ਕਹਿੰਦੇ ਆ, ਹੂੰ ਸਾਦਾ ਵਿਆਹ ਸਾਦਾ ਭੋਗ, ਨਾ ਕੋਈ ਚਿੰਤਾ ਤੇ ਨਾ ਰੋਗ। ਹੂੰ
ਤੇ ਹੋਰ ਕੀ ਆ, ਕੋਈ ਮੰਨੇ ਤੇ ਤਾਂ ਨਾ। ਮੈਂ ਇਹ ਗੱਲ ਕਹਿੰਨੀ ਆ ਵੀ ਜਿਹੜਾ ਤੇ ਕੋਈ ਚੱਜ ਦਾ ਚਾਰ ਖਾਂਦੇ ਹੈਗਾ ਪਹਿਲੇ ਸਮੇਂ ਦੇ ਵਿੱਚ ਨਾ ਜੀ ਇਹ ਭਰਾ ਭਰਾ ਦੀ ਸੁਣਦਾ ਸੀ। ਜੇ ਇੱਕ ਭਰਾ ਮਾੜਾ ਸੀ ਨਾ ਤੇ ਦੂਜਾ ਭਰਾ ਹੌਸਲਾ ਦਿੰਦਾ ਸੀ, ਫਿਕਰ ਨਾ ਕਰ, ਹੈਗਾ ਮੈਂ। ਤੇ ਦੂਜਾ ਭਰਾ ਮਾੜੇ ਦੀ ਧੀ ਨੂੰ ਆਪਣੀ ਬਣਾ ਕੇ ਤੇ ਵਿਆਹ ਕਾਰਜ ਕਰ ਦਿੰਦਾ ਸੀ। ਹੁਣ ਨਾ ਜੀ ਕੋਈ ਨਹੀਂ ਜੇ ਪੁੱਛਦਾ, ਤਮਾਸ਼ਾ ਵੇਖਦੇ ਜੇ ਸਾਰੇ। ਕੋਈ ਨਹੀਂ ਕਿਸੇ ਨੂੰ ਆਂਦਾ ਵੀ ਇਹਨੂੰ ਕੁਛ ਬਣਾ ਦਈਏ, ਕਰ ਦਈਏ। ਇਹ ਵਿਆਹ ਨੇ ਤੇ ਮੈਨੂੰ ਇੰਨੀ ਚਿੰਤਾ ਪਾਈ ਆ ਨਾ ਜੀ, ਪੁੱਛੋ ਕੁਛ ਨਾ। ਨਿਆਣੇ ਆਂਦੇ ਆ ਜਾਣਾ ਤੇ ਜਾਣਾ ਵੀ ਪੈਣਾ, ਤੇ ਪੈਸੇ ਤੁਹਾਨੂੰ ਮਿਲਣ ਨਹੀਂ ਡਏ।
ਮੈਨੂੰ ਨਾ ਇੱਕ ਗੱਲ ਦੀ ਸਮਝ ਨਹੀਂ ਲੱਗੀ ਰਮਨ, ਜਦੋਂ ਪੁਰਾਣੇ ਸਮਿਆਂ 'ਚ ਵਿਆਹ ਹੁੰਦੇ ਸੀ, ਮੈਂ ਵੀ ਦੇਖਿਆ ਵਾ, ਛੋਟੇ ਸੀ ਅਸੀਂ, ਰਿਸ਼ਤੇਦਾਰ ਆਉਂਦੇ ਸੀ, ਅੱਠ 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 ਦਸ ਦਿਨ ਘਰੇ ਰਹਿੰਦੇ ਸੀ, ਉੱਥੇ ਚਾਵਾਂ ਰੋਟੀਆਂ ਚੱਲਦੀਆਂ ਸੀ, ਤੇ ਫਿਰ ਵੀ ਇੰਨੇ ਪੈਸੇ ਨਹੀਂ ਖਰਚੇ ਜਾਂਦੇ ਜਿੰਨੇ ਕਿ ਅੱਜ ਕੱਲ੍ਹ ਦੇ ਪੈਲਸ ਦੇ ਵਿੱਚ ਸਿਰਫ ਦੋ ਘੰਟੇ 'ਚ ਉੱਡ ਜਾਂਦੇ ਆ।
ਹੂੰ।
ਦੋ ਘੰਟੇ ਦਾ ਵਿਆਹ ਵਾ ਤੇ ਪੈਸੇ ਲੱਖਾਂ ਦੇ ਨਾਲ ਆ। ਕਿੱਧਰ ਨੂੰ ਜਾ ਰਿਹਾ ਆਪਣਾ ਜ਼ਮਾਨਾ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ।
ਗੱਲ ਪਤਾ ਕੀ ਹੈ ਜੀ, ਪਹਿਲਾਂ ਪਿੰਡਾਂ ਦੇ ਵਿੱਚ ਥਪਾਕ ਬੜਾ ਸੀ, ਪਰਿਵਾਰਾਂ ਦੇ ਵਿੱਚ ਜੋੜ ਬਹੁਤ ਜ਼ਿਆਦਾ ਸੀ ਇੱਕ ਦੂਜੇ ਨਾਲ। ਹੁਣ ਕੋਈ ਆਂਦਾ ਮੈਂ ਕਿਸੇ ਦਾ ਸਹਾਨ ਬਾਜੀ ਨਾ ਚੱਲਾਂ, ਜੇ ਪਿੰਡ ਦੇ ਵਿੱਚ ਕਿਸੇ ਕੋਲ ਥਾਂ ਵਾ, ਟੈਂਟ ਲੱਗ ਕੇ ਉਹਨੂੰ ਵੀ ਪੈਲਸ ਵਰਗਾ ਬਣਾ ਕੇ ਵਿਆਹ ਕੀਤਾ ਜਾ ਸਕਦਾ। ਪਰ ਆਂਦੇ ਆ ਵੀ ਉਹਨੇ ਇੰਨਾ ਕੀਤਾ ਤੇ ਮੈਂ ਇੰਨਾ ਕਰਾਂ, ਵੱਧ ਚੜ੍ਹ ਕੇ ਕਰਾਂ। ਜੇ ਉਹਨੇ ਪੰਜ ਹਜ਼ਾਰ ਵਾਲਾ ਪਾਇਆ ਤੇ ਮੈਂ ਪੰਜਾਹ ਹਜ਼ਾਰ ਵਾਲਾ, ਪੰਜ ਦਸ ਹਜ਼ਾਰ ਵਾਲਾ ਪਾਵਾਂ। ਕੋਈ ਆਪਣੇ ਆਪ ਨੂੰ ਨੀਚਾ ਨਹੀਂ ਵਿਖਾਉਣਾ ਚਾਹੁੰਦਾ, ਤੇ ਪਰ ਜਿਹਦੇ ਘਰ ਰੋਜ਼ ਕਮਾਉਣਾ ਤੇ ਰੋਜ਼ ਖਾਣਾ, ਉਹਦੇ ਵਾਸਤੇ ਜੀ ਇਹ ਬਹੁਤ ਔਖਾ।
ਪਰ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਕਿ ਜਿਹੜੇ ਤਕੜੇ ਹੁੰਦੇ ਦਾਅਵੇ ਕਰ ਰਹੇ ਨਾ ਲਿਮਟਾਂ ਨੂੰ ਚੁੱਕ ਚੁੱਕ ਕੇ, ਹੂੰ ਇਹ ਆਪਣੇ ਪੈਰੀ ਕੰਡੇ ਬੀਜ ਰਹੇ ਆ। ਵਿਆਹ ਸਾਦੇ ਕੱਪੜਿਆਂ ਵਿੱਚ ਹੀ ਵੇਖਿਆ ਜਾ ਸਕਦਾ। ਅੱਜ ਕੱਲ੍ਹ ਜਿਹੜੀ ਇਹਨਾਂ ਰੀਤ ਤੋਰ ਲਈ ਨਾ, ਮਹਿੰਦੀ ਦੇ ਸੂਟ, ਚੂੜੀਆਂ ਦੇ ਸੂਟ ਲਾਵਾਂ ਤੇ ਸੂਟ ਹੋਰ ਕੋਈ, ਲਾਵਾਂ ਤੋਂ ਬਾਅਦ ਹੋਰ ਕੋਈ ਸੂਟ, ਦੂਜੇ ਦਿਨ ਹੋਰ ਸੂਟ, ਤੀਜੇ ਦਿਨ ਹੋਰ ਸੂਟ, ਪਰ ਪ੍ਰੀ ਵੈਡਿੰਗ ਸ਼ੁਰੂ ਕਰਤੀ ਆ, ਪ੍ਰੀ ਵੈਡਿੰਗ ਤੇ ਵੱਖਰੇ ਖਰਚੇ।
ਵੱਖਰੇ ਵੱਖਰੇ ਜੀ, ਤੇ ਵੇਖ ਲੈ।
ਇਹ ਬਹੁਤ ਆ। ਆਪਾਂ ਲਿਮਟਾਂ ਚੁੱਕੀ ਜਾਂਦੇ ਆ, ਵਿਆਹ ਵੱਡੇ ਵੱਡੇ ਕਰੀ ਜਾਂਦੇ ਆ। ਆਪਾਂ ਤੇ ਫਿਰ ਵੀ ਆਪਾਂ ਤੇ ਫਿਰ ਵੀ ਸਹੀ ਆ, ਰੁੱਖੀ ਮਿੱਸੀ ਖਾ ਰਹੇ ਆ।
ਹਾਂ, ਕਿ ਥੱਲੇ ਨਾ ਡਿੱਗੀਏ, ਨੀਚੇ ਨਾ ਹੋਈਏ।
ਜਿਨ੍ਹਾਂ ਦੇ ਵੱਡੇ ਸਟੇਟਸ ਆ ਨਾ, ਇੱਕ ਦਿਨ ਉਹਨਾਂ ਬਹੁਤ ਪਛਤਾਉਣਾ, ਕਿਉਂਕਿ ਆਪਾਂ ਤੇ ਹੈ ਹੀ ਗਰੀਬ ਆ, ਆਪਾਂ ਤੇ ਗਰੀਬੀ 'ਚ ਆ। ਜਿੰਨਾ ਅਮੀਰ ਤੋਂ ਗਰੀਬ 'ਚ ਆਉਣਾ ਨਾ, ਉਹਨਾਂ ਵਾਸਤੇ ਇੱਕ ਦਿਨ ਬੜੀ ਮੁਸ਼ਕਲ ਆਉਣੀ ਆ।
ਹਾਂ,
ਅਜੇ ਵੀ ਇਹਨਾਂ ਲੋਕਾਂ ਨੂੰ ਸਮਝ ਜਾਣਾ ਚਾਹੀਦਾ, ਸਭ ਕੁਝ ਸਾਦਾ ਕਰ ਲਓ, ਅਜੇ ਮੌਕਾ ਜੋ।
ਸਾਦਾ ਜੀਵਨ। ਤੁਹਾਡੀ ਗੱਲ ਸੁਣੋ ਕਿ ਕੋਈ ਕਿੱਦਾਂ ਤੁਸੀਂ ਕਿਹਾ ਵਾ ਵੀ ਰੋਗ, ਜਿਹੜੀ ਤੁਸੀਂ ਗੱਲ ਕਹੀ ਆ, ਸਾਦੇ ਦੇ ਵਿੱਚ ਬਹੁਤ ਵਧੀਆ, ਤੇ ਨਾਲੇ ਗਰੀਬ ਵੀ ਫਿਰ ਉਹਨਾਂ ਦੀ ਮੈਜੋਰਿਟੀ 'ਚ ਰਲ ਸਕਦਾ ਵਾ ਕਿ ਇੱਕੋ ਜਿਹੇ ਸਾਰੇ ਆਪਾਂ ਬਣ ਸਕਦੇ ਆ। ਹੁਣ ਵੇਖੋ, ਅਮੀਰ ਦੇ ਬੱਚੇ ਨੇ ਜੇ ਪੰਜ ਹਜ਼ਾਰ ਦਾ ਪਾਇਆ ਤੇ ਗਰੀਬ ਦਾ ਬੱਚਾ ਨਾਲ ਹੀ ਉਹਦੇ ਪੜ੍ਹਦਾ ਨਾ, ਉਹ ਗਰੀਬ ਦੇ ਬੱਚੇ ਨੂੰ ਨਹੀਂ ਪਤਾ ਕਿ ਮੇਰੇ ਪਿਓ ਦੀ ਇਨਕਮ ਇੰਨੀ ਨਹੀਂ ਹੈਗੀ। ਉਹ ਸੋਚਦਾ ਵੀ ਜੇ ਉਹਨੇ ਪਾਇਆ ਤੇ ਮੈਂ ਵੀ ਪਾਵਾਂ। ਇਹਦੇ ਨਾਲੋਂ ਇਹ ਅਮੀਰ ਨੂੰ ਹੀ ਸੋਚਣਾ ਚਾਹੀਦਾ ਵਾ ਵੀ ਅਸੀਂ ਇੱਕੋ ਜਿਹੇ ਬਣ ਕੇ ਰਹੀਏ, ਅਸੀਂ ਤਾਂ ਹਵਾ ਨਾ ਕਰੀਏ ਤੇ ਜਿਹੜਾ ਦੂਜੇ ਦਾ ਦੂਸਰੇ ਬੱਚੇ ਦਾ ਦਿਲ ਦੁਖੇ।
ਇਹ ਅਕਸਰ ਹੀ ਮੈਂ ਵੇਖਿਆ ਵਾ, ਆਪਣੀ ਬੇਟੀ ਵੀ ਜ- ਜਾਂਦੀ ਹੈ ਜਿੱਥੇ ਪੜ੍ਹਨ, ਤੇ ਉਹ ਆਣ ਕੇ ਹਮੇਸ਼ਾ ਆਪਾਂ ਨੂੰ ਮੈਨੂੰ ਦੱਸਦੀ ਆ ਕਿ ਮੰਮੀ ਫਲਾਣੇ ਨੇ ਫੋਨ ਰੱਖ ਲਿਆ ਐਪਲ ਦਾ, ਦੂਜੀ ਮੇਰੀ ਫਰੈਂਡ ਨੇ ਵੀ ਫੋਨ ਰੱਖ ਲਿਆ ਐਪਲ ਦਾ, ਮੰਮੀ ਅੱਜ ਨੇ ਪੰਜ ਹਜ਼ਾਰ ਦੀ ਫਰੋਕ ਦੂਜੇ ਨੂੰ ਗਿਫਟ ਕੀਤੀ ਹੈ। ਇਹ ਸੱਚਾਈ ਹੈ। ਮੈਂ ਉਹਨੂੰ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਪੁੱਤ, ਆਪਾਂ ਦੇ ਆਪਣੇ ਆਪ ਤੇ ਪੰਜ ਹਜ਼ਾਰ ਦੀ ਪਾਉਣ ਦੀ ਔਕਾਤ ਹੈ ਨਹੀਂ, ਤੇ ਆਪਾਂ ਦੂਜੇ ਨੂੰ ਗਿਫਟ ਕਿੱਥੋਂ ਦੇ ਲਾਂਗੇ? ਜਿਹੜਾ ਦਿੰਦਾ ਉਹਦੇ ਵੱਲ ਅੱਖਾਂ ਬੰਦ ਕਰਕੇ ਵੇਖੋ, ਉਹਦੇ ਵੱਲ ਅੱਖਾਂ ਖੋਲ ਕੇ ਨਾ ਵੇਖੋ, ਉਹਨੂੰ ਇੱਕ ਪਾਸੇ ਰਹਿਣ ਦਿਓ। ਪਰ ਬੱਚੇ ਨੂੰ ਬੱਚਾ ਨਹੀਂ ਸਮਝਦਾ।
ਸਮਝਣਾ ਚਾਹੀਦਾ ਬੱਚਿਆਂ ਨੂੰ, ਆਪਾਂ ਨੂੰ ਵੀ ਸਮਝਣਾ ਚਾਹੀਦਾ। ਕਿਸੇ ਦੇ ਮਹਿਲ ਵੇਖ ਕੇ ਨਾ ਆਪਣੀ ਕੁੜੀ ਨਹੀਂ ਢਾਹ ਲਈ, ਆਪਣੀ ਜਿਹੜੀ ਵੀ ਹੈਗੀ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕਰੋ। ਆਪਾਂ ਵੀ ਕਿਹੜੇ ਚੱਕਰ 'ਚ ਪਈਦਾ ਨੱਕ ਰੱਖਣ ਦੇ। ਜੋ ਸਾਦਾ ਬਾਦਾ ਆਪਾਂ ਜਾਂਦੇ ਆ, ਜੋ ਸ਼- ਸ਼ਰਧਾ ਆਪਣੇ ਕੋਲ ਸਰਦਾ ਬੰਦਾ ਹੋਊਗਾ ਆਪਾਂ ਦੀ ਨਹੀਂ ਯਾਰ। ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਹੈ? ਐਵੇਂ ਦਿਲ ਤੇ ਲਾਉਣ ਦੀ ਗੱਲ ਨਹੀਂ, ਬੱਚਿਆਂ ਨੂੰ ਵੀ ਸਮਝਾ ਲਾਂਗੇ ਆਪਾਂ।
ਹਾਂ, ਜਿਹੋ ਜਿਹਾ ਹੈਗਾ ਉਹੋ ਜਿਹਾ ਪਾ ਜਾਂਦੇ ਆ। ਜ਼ਰੂਰੀ ਆਪਾਂ ਨਵੇਂ ਪਾ ਪਾ ਕੇ ਜਾਣੇ ਆ? ਨੰਗੇ ਤਾਂ ਨਹੀਂ ਕਿਤੇ ਬੈਠੇ।
ਹੂੰ।
ਮਾੜੇ ਹੈਗੇ, ਉਹਨੂੰ ਪ੍ਰੈਸ ਮਾਰ ਕੇ ਪਾ ਜਾਂਦੇ, ਹੋਰ ਕੀ ਹੈ ਫਿਰ।
ਚੱਲ ਉੱਠ ਤੂੰ, ਚੱਲੀਏ ਆਪਾਂ, ਆਪਾਂ ਕਰੀਏ ਤਿਆਰੀ।
ਹੋਰ ਕੀ ਹੈ ਜੀ, ਮੈਨੂੰ ਤਾਂ ਚਿੰਤਾ ਹੀ ਵੜ ਵੜ ਖਾਣ ਡਈ ਜੇ।
ਕੋਈ ਨੀ ਕੋਈ ਚਿੰਤਾ ਦੀ ਕਿਹੜੀ ਗੱਲ ਹੈ?
ਨਿਆਣਿਆਂ ਨੂੰ ਮਾੜਾ ਜਿਹਾ ਕਹਿ ਦਿਓ ਤੁਸੀਂ ਆਪ।
ਕਹਿ ਦੇਣਾ, ਕਹਿ ਦੇਣਾ। ਓਕੇ।